ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਢੀ ਮਾਲ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਬਰੀ ਵਾਲਾ ਮੰਡੀ ਪੈ ਜਾਂਦੀ ਹੈ। ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਵੀਡੀਓ ਕਵਰ ਕਰ ਰਹੇ ਆ। ਦੋਸਤੋ, ਬਾਈ ਦੇ ਸ਼ੌਂਕ ਨਾਲ ਹੀ ਸਾਰੇ ਪਸ਼ੂ ਰੱਖਿਆ, ਦੁੱਧ ਤੇ ਲਾਏ ਹੋਏ ਆ। ਤੇ ਅੱਜ ਦੋਸਤੋ ਇੱਕ ਗੱਭਣ ਗਾਂ ਵਿਕਾਊ ਕੀਤੀ ਹੈ ਬਾਈ ਨੇ। ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਭਰਾ ਆਪਣਾ।
ਆਪਣਾ ਗੁਲਾਬ ਸਿੰਘ ਹੈ ਜੀ ਨਾਮ।
ਗੁਲਾਬ ਸਿੰਘ। ਬਾਈ ਗੁਲਾਬ ਸਿੰਘ ਆ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ।
ਬਾਹਠ ਤਿੰਨ ਸੌ ਨੜਿਨਵੇਂ, ਹਾਂਜੀ, ਛਿਆਹਠ ਨੌ ਸੌ ਪੱਚੀ।
ਬਾਹਠ ਤਿੰਨ ਸੌ ਨੜਿਨਵੇਂ ਛਿਆਹਠ ਨੌ ਸੌ ਪੱਚੀ।
ਹਾਂਜੀ।
ਠੀਕ ਆ ਬਾਈ ਗੁਲਾਬ, ਇਹ ਵੈੜ ਆਪਣੇ ਘਰ ਦੀ ਆ?
ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣੀ ਆ ਬਾਈ?
ਇਹ ਤੀਸਰਾ ਜੀ।
ਤੀਸਰਾ ਸੂਆ ਸੂਣੀ ਆ। ਠੀਕ ਆ ਬਾਈ, ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਨੇ?
ਇਹਨੇ ਬੱਤੀ ਤੇਤੀ ਲੀਟਰ ਦੁੱਧ ਦਿੱਤਾ ਜੀ।
ਬੱਤੀ ਤੇਤੀ ਲੀਟਰ ਘਰੇ ਜਿਹੜਾ ਆਪਾਂ ਚੋਇਆ ਹੋਇਆ।
ਹਾਂਜੀ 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 ਆਪਾਂ ਚੋਇਆ।
ਹੁਣ ਬਾਈ ਸੂਣ ਦੇ ਵਿੱਚ ਕਿੰਨੇ ਦਿਨ ਬਾਕੀ ਆ?
ਤੇ ਪੰਜ ਕੁ ਦਿਨ ਰਹਿ ਗਏ ਜੀ ਤੋਂ।
ਪੰਜ ਪੰਜ ਦਿਨ ਰਹਿੰਦੇ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਇਹਦਾ ਕੋਈ ਸੀਮਨ ਵਗੈਰਾ ਦਾ ਰਿਕਾਰਡ ਹੈ?
ਇਹਦਾ ਆਪਦਾ ਤਾਂ ਹੈਗਾ ਨਹੀਂ ਗਾ ਜੀ, ਤੇ ਇਹਦਾ ਗਾਂਹ ਏ ਬੀ ਐਸ ਦੇ ਬੀਸਟ ਦਾ ਲੱਗਿਆ ਹੋਇਆ।
ਏ ਬੀ ਐਸ ਦੇ ਬੀਸਟ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਏ ਬੀ ਐਸ ਦੇ ਬੀਸਟ ਬੁੱਲ ਤੋਂ ਗੱਭਣ ਆ ਦੋਸਤੋ ਬਾਈਆਂ ਦਾ। ਤੇ ਬਾਕੀ ਦੋਸਤੋ ਤਸੱਲੀ ਤੁਸੀਂ ਕਰ ਲੈਣੀ ਆ, ਆਪਦੀ ਸਰਚ ਮਾਰ ਲੈਣੀ ਹੈ ਬੁੱਲ ਤੇ। ਤੇ ਬੱਤੀ ਤੇਤੀ ਲੀਟਰ ਦੋਸਤੋ ਦੁੱਧ ਪਾਉਣ ਦੀ, ਤੀਜਾ ਸੂਆ ਸੂਣੀ ਆ, ਪੰਜ ਦਿਨ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਹੈ ਦੋਸਤੋ। ਸੋਹਣੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ ਐਚ ਐਫ। ਵੇਖ ਹਵਾਨੇ ਦੀ ਤਿਆਰੀ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਸਾਫ ਸੁਥਰਾ ਹਵਾਨਾ ਦੋਸਤੋ, ਸੋਹਣਾ ਥਣ ਲੱਗਿਆ ਦੋਸਤੋ ਮੁੱਠੀ ਚਵਾਈ ਵਾਲਾ। ਹਵਾਨੇ 'ਚ ਹਜੇ ਢਿੱਲ ਪਈ ਹੈ ਦੋਸਤੋ, ਨਾੜਾਂ ਵੇਖ ਸਕਦੇ ਹੋ ਉੱਭਰੀਆਂ ਹੋਈਆਂ। ਤੇ ਮਿਲਕ ਵੇਨ ਦੀ ਨਿਗਾਹ ਮਾਰ ਲਓ ਦੋਸਤੋ। ਘਰੇਲੂ ਪਰਿਵਾਰ ਦੇ ਘਰੇ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ ਦੋਸਤੋ। ਵੇਖ ਸਕਦੇ ਆ ਹਵਾਨੇ 'ਚ ਢਿੱਲ ਹਜੇ ਕਾਫੀ ਪਈ ਹੈ ਦੋਸਤੋ। ਉਮੀਦ ਆ ਵੀ ਦੋਸਤੋ ਇਹਨੇ ਹਫਤਾ ਲੈ ਜਾਣਾ ਸੂਣ ਦੇ ਵਿੱਚ। ਵੇਖ ਸਕਦੇ ਆ ਬਹੁਤ ਸੋਹਣਾ ਥਣ ਲੱਗਿਆ ਦੋਸਤੋ ਮੁੱਠੀ ਚਵਾਈ ਵਾਲਾ। ਤੇ ਤੋੜ ਕੇ ਵਿਖਾ ਦਿੰਦੇ ਆ ਦੋਸਤੋ, ਫੇਸ ਬਿਊਟੀ ਚੰਗੀ ਆ ਦੋਸਤੋ, ਵੇਖ ਸਕਦੇ ਆ। ਲੈ ਵੀ ਤੋਰ ਵੀ, ਕਿੱਧਰ ਨੂੰ ਗੇੜਾ ਕਢਾਏਗਾ? ਲੈ ਵੇਖ ਸਕਦੇ ਆ ਦੋਸਤੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਜਿਹੜੀ ਹੋਰ ਜੱਜਮੈਂਟ ਹੋਰ ਵੀ ਲਾ ਲੈਣੀ।
ਬਾਹਰ ਲੈ ਬਾਹਰ ਕੱਢ ਲਓ।
ਹਾਂ, ਬਾਹਰ ਕੱਢ ਲਓ ਬਈ, ਲੰਮੀ ਤੋਰ ਦੋ। ਵੇਖ ਸਕਦੇ ਆ ਰਾਜੀ ਪਲੀ ਹੈ ਦੋਸਤੋ, ਕੋਈ ਲਿੱਸੀ ਨਹੀਂ ਦੋਸਤੋ। ਹਵਾਨਾ ਦੋਸਤੋ ਬਹੁਤ ਸੋਹਣਾ ਤਿਆਰ ਕਰਨਾ ਹਜੇ ਦੋਸਤੋ, ਪੰਜ ਛੇ ਦਿਨ ਸੂਣ ਦੇ ਵਿੱਚ ਬਾਕੀ ਆ। ਬਾਈਆਂ ਦਾ ਦੋਸਤੋ ਦੂਜੇ ਸੂਏ ਆਪਾਂ ਬੱਤੀ ਲੀਟਰ ਘਰੇ ਚੋਇਆ ਹੋਇਆ ਦੁੱਧ ਆ ਦੋਸਤੋ, ਘਰ ਦੀ ਗਾਂ ਦੋਸਤੋ ਇਹ। ਏ ਬੀ ਐਸ ਦੇ ਸੀਮਨ ਤੋਂ ਦੋਸਤੋ ਅੱਗੇ ਗੱਭਣ।
ਸੋਹਣੀ ਦੋਸਤੋ ਰੰਗਬਾਜ਼ ਵੈੜ, ਜਿਹੜੇ ਵੀਰ ਦੇ ਪਸੰਦ ਹੋਵੇ, ਪਿੰਡ ਬੁੱਢੀ ਮਾਲ, ਜਿਹੜਾ ਜ਼ਿਲ੍ਹਾ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ। ਤੇ ਮੁੱਲ ਆਪਾਂ ਭਰਾ ਤੋਂ ਪੁੱਛ ਲੈਂਦੇ ਹਾਂ ਕੀ ਮੁੱਲ ਕਰਨਾ। ਮੁੱਲ ਕੀ ਕਰਾਂਗੇ ਭਰਾ?
ਡੇਢ ਕਰਦੇ ਆ ਜੀ, ਇੱਕ ਪੰਜਾਹ।
ਮੁੱਲ ਡੇਢ ਲੱਖ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਮਾਨਤਾਨ ਹੋ ਜੂ।
ਲਓ ਵੀ ਸੱਜਣੋ, ਡੇਢ ਲੱਖ ਰੁਪਈਆ ਡਿਮਾਂਡ ਆ। ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਤੁਸੀਂ ਇੱਥੇ ਆਓਗੇ ਤਸੱਲੀ ਆਪਦੀ ਕਰ ਲੈਣੀ ਆ। ਤੇ ਦੋਸਤੋ ਡੇਢ ਲੱਖ ਦੇ ਵਿੱਚੋਂ ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।